ਜੇ ਸੀਡੀਆ ਤੋਂ ਅਗਰ ਪਾਕਿਸਤਾਨ ਦਾ ਵੀਜ਼ਾ ਲਵਾਉਣੇ ਆ ਤਾਂ ਸਾਡਾ ਕਿਸੇ ਕੰਟਰੀ ਦਾ ਵੀਜ਼ਾ ਨਹੀਂ ਲੱਗੇਗਾ ਬਿਲਕੁਲ ਫੇਕ ਗੱਲ ਏ ਇਹਦੇ ਵਿੱਚ ਕੋਈ ਸਦਾਗਤ ਨਹੀਂ ਕੋਈ ਇਹਦੇ ਵਿੱਚ ਸੱਚੀ ਗੱਲ ਹੀ ਸਭ ਝੂਠੀ ਗੱਲ ਏ ਤੁਸੀਂ ਤੁਸੀਂ ਆਣਾ ਕਿਹੜੇ ਦਰ ਤੇ ਜੇ ਉਹ ਯਾਰ ਜੇ ਤੁਸੀਂ ਇੱਕ ਮਿਸਾਲ ਆਪਣਾ ਅਰਦਾਸ ਕਰਨ ਵਾਸਤੇ ਆਏ ਆਪਣੇ ਰੱਬ ਨੂੰ ਮਨਾਉਣ ਵਾਸਤੇ ਆਏ ਜੇ ਆਪਣੇ ਪਿਆਰ ਆਪਣੀ ਆਪਣੀ ਦੁਨੀਆ ਔਰ ਆਖਰਤ ਬਿਹਤਰ ਕਰਨ ਵਾਸਤੇ ਆਏ ਹੋ ਇੱਥੇ ਕੋਈ ਪਰੇਸ਼ਾਨੀ ਨਹੀਂ ਪੰਜਾਬੀ ਧਾਡੇ ਨੇ ਤੁਸੀਂ ਸਾਡੇ ਅਸੀਂ ਇਨਸ਼ਾਅੱਲਾ ਹਮੇਸ਼ਾ ਪੰਜਾਬੀ ਭਾਈ ਚੜਦੇ ਔਰ ਲੈਂਦੇ ਪੰਜਾਬ ਦੀ ਮੁਹੱਬਤ ਨੂੰ ਲੈ ਕੇ ਪੂਰੀ ਦੁਨੀਆ ਨੂੰ ਦੱਸਣਾ ਹੈ ਵੀ ਅਸੀਂ ਦੋ ਨਹੀਂ ਅਸੀਂ ਇੱਕ ਆ ਸਾਡੀਆਂ ਰੂਹਾਂ ਇੱਕ ਨੇ ਅਸੀਂ ਟੜਕਦੇ ਵੀ ਇੱਕ ਦੂਸਰੇ ਦੇ ਨਾਲ ਸਾਡੀਆਂ ਰੂਹਾਂ ਵੀ ਇੱਕ ਦੂਸਰੇ ਦੇ ਨਾਲ ਟੜਕਦੀਆਂ ਨੇ ਅੱਲਾ ਸਭਨਾ ਤੇ ਆਪਣੀ ਸਲਾਮਤੀ ਰੱਖੇ ਕੈਨੇਡਾ ਯੂਰਪ ਅਮਰੀਕਾ ਪੂਰੀ ਦੁਨੀਆ 'ਚ ਵਸਦੇ ਜਿਹੜੇ ਪੰਜਾਬੀ ਭਾਈ ਨੇ ਦਿਲ ਖੋਲ ਕੇ ਆਪਣਾ ਵੀਜ਼ਾ ਲਵਾਓ ਕੋਈ ਪਰੇਸ਼ਾਨੀ ਨਹੀਂ ਕੋਈ ਟੈਨਸ਼ਨ ਨਹੀਂ ਤੁਸੀਂ ਪਾਕਿਸਤਾਨ ਦਾ ਅਗਰ ਵੀਜ਼ਾ ਲਵਾਉਂਦੇ ਹੋ ਤੇ ਪੂਰੀ ਦੁਨੀਆ ਦਾ ਵੀਜ਼ਾ ਲੱਗੇਗਾ ਕੋਈ ਪਰੇਸ਼ਾਨੀਆਂ ਜਿਹੜੇ ਭਾਈ ਆਏ ਨੇ ਦੱਸੋ ਕਿਸੇ ਦਾ ਵੀਜ਼ਾ ਕੋ ਕੈਨਸਲ ਹੋਇਆ ਕਿ ਨਹੀਂ ਬਾਹਰ ਦੀਆਂ ਕੰਟਰੀਆਂ 'ਚ ਵੀ ਜਾ ਸਕਦੇ ਨੇ ਤੁਰ ਗਿਆ ਯਾਰ ਮੁਹੱਬਤਾਂ ਵਾਲੇ ਆਖਰੀ ਗੱਲ ਤੇ ਲੈ ਗਏ ਨਾਲ ਹਾਸੇ ਮਾ ਦਿਲ ਨਹੀਂ ਲੱਗਦਾ ਯਾਰ ਮੁਹੰਮਦ ਦੱਸੋ ਜਾਈਏ ਕਿਹੜੇ ਬਾਟੇ ਚਾਚਾ ਜਿੱਦੋਂ ਤੁਸੀਂ ਚਲੇ ਜਾਂਦੇ ਮੈਂ ਕਾਮ ਸੋ ਕਾਮ ਕੋ 15 20 ਦਿਨ ਤੈਨੂੰ ਰੋਟੀ ਨਹੀਂ ਚੰਗੀ ਲੱਗਦੀ ਕਿਉਂਕਿ ਇੰਨੀ ਮੁਹੱਬਤ ਇੰਨਾ ਪਿਆਰ ਹੈ ਤੇ ਮੀਆਂ ਸਾਹਿਬ ਆਂਦੇ ਕਿ ਜਿਹੜੀ ਮਹਿੰਦੀ ਮਾ ਰੰਗ ਨਾ ਦੇਵੇ ਤੇ ਕੀ ਫਿਰ ਉਸ ਦਾ ਲਾਉਣਾ ਉਹ ਜਿੱਥੇ ਗਿਆ ਦੇ ਕਦਰ ਨਾ ਹੋਵੇ ਸਰਦਾਰ ਜੀ ਕੀ ਫਿਰ ਉੱਥੇ ਹੈ ਜਾਣਾ ਤੇ ਵੀਰ ਜਿਹੜੇ ਨੇ ਵੀਰਾਂ ਦੇ ਦਰਦੀ ਹੁੰਦੇ ਨੇ ਕਿ ਵੀਰ ਵੀਰਾਂ ਤੇ ਦਰਦੀ ਹੁੰਦੇ ਲੋਕੋ ਵੀਰ ਵੀਰਾਂ ਦੀਆਂ ਵਾ ਵਾ ਏ ਬਾਪ ਨੇ ਸਿਰ ਦਾ ਬਾਜ ਮੁਹੰਮਦ ਲੋਕਾਂ ਮਾਂ ਵਾਂ ਠੰਡੀਆਂ ਚਾਵਾਂ ਤੇ ਸੱਜਣ ਮਾਂ ਮਾਪਿਆਂ ਨੂੰ ਸੱਜਣ ਬਣਾਓ ਉਹਨਾਂ ਨਾਲ ਗੱਲਬਾਤ ਸ਼ੇਅਰ ਕਰਿਆ ਕਰੋ ਦੁਨੀਆ 'ਚ ਸਭ ਤੋਂ ਵੱਡਾ ਸੱਜਣ ਤੁਹਾਡਾ ਮਾਂ ਬਾਪੂ ਭੈਣਾ ਭਾਈ ਵੀ ਕਿਸੇ ਵੇਲੇ ਗੱਲ ਆਊਟ ਕਰ ਦਿੰਦੇ ਨੇ ਲੇਕਿਨ ਮਾਪੇ ਐਸੇ ਮਾਂ ਗੱਲ ਨਹੀਂ ਸ਼ੇਅਰ ਕਰਦੇ ਹਾਂ ਬੜੀ ਔਲਾਦ ਦੀ ਗੱਲ ਨਹੀਂ ਸ਼ੇਅਰ ਕਰਦੇ ਫਿਰ ਮਾਪੇ ਜਿਹਨਾਂ ਚਲੇ ਜਾਂਦੇ ਨੇ ਫਿਰ ਇਹ ਗੱਲਾਂ ਨੇ ਕਿ ਸੱਜਣ ਟੁਰ ਗਏ ਮਾਪੇ ਰੌਣਕ ਟੁੱਟ ਗਈ ਹੈ ਸੁੰਝੇ ਹੋ ਗਏ ਵਿੜੇ ਜਦੋਂ ਮਾਪੇ ਜਾਂਦੇ ਨੇ ਜਦੋਂ ਬਜ਼ੁਰਗ ਹੱਸੀਆਂ ਘਰੋਂ ਉੱਠ ਜਾਂਦੇ ਨੇ ਜਦੋਂ ਆਪਣੇ ਰੱਬ ਕੋਲ ਚਲੇ ਜਾਂਦੇ ਫਿਰ ਪਰੇਸ਼ਾਨ ਬੰਦਾ ਹੁੰਦਾ ਹੈ ਫਿਰ ਵਿੜੇ ਦੇ ਵਿੱਚ ਉਹ ਰੌਣਕ ਨਹੀਂ ਨਜ਼ਰ ਆਂਦੀ ਤੇ ਮੀਆਂ ਸਾਹਿਬ ਨੇ ਇੱਥੇ ਸ਼ੇਰ ਇਹ ਲਿਖਿਆ ਹੈ ਕਿ ਸੱਜਣ ਟੁਰ ਗਏ ਫਿਰ ਮਾਂ ਦਾ ਮਾਪਾਬ ਸੱਜਣ ਨੇ ਇਹਨਾਂ ਦੀ ਗੱਲ ਕਰ ਰਹੇ ਆ ਕਿ ਜਦੋਂ ਮਾਂ ਬਾਪ ਦੁਨੀਆ ਸੱਜਣ ਟੁਰ ਗਏ ਮਰਾਉਣ ਟੁਰ ਗਈ ਹਏ ਸੁੰਜੇ ਹੋ ਗਏ ਵੇੜੇ ਆ ਸੱਜਣਾ ਦਿਆਂ ਗੱਲਾਂ ਕਰੀਏ ਨਕਰ ਰੱਖੇ ਦੇ ਹਰ ਹਰ ਤੇਰੇ ਮਾਜਿਆ ਭਾਈ ਮਾਜਿਆ ਉਹ ਕੰਮ ਖਾਰ ਨਾ ਕੋਈ ਤੇ ਮੈਂ ਸਾਰੀ ਫਰੋਲੀ ਉਹ ਜਿਹੜੀ ਦਿਲ ਨੂੰ ਸਕੂਨ ਦੇਵੇ ਉਹ ਮਾਂ ਦੀ ਮਿੱਠੀ ਬੋਲੀ ਲੈਓ ਯਾਰ ਹਵਾਲੇ ਰੱਬ ਦੇ ਇਹ ਮਿਲੇ ਚਾਰ ਬਿਨਾ ਦੇ ਉਸ ਗਨੀਦ ਮਬਾਰਕ ਹੋਸੀ ਉਹ ਜਿਸ ਦਿਨ ਸਰਦਾਰ ਜੀ ਫੇਰ ਮਿਲਾਂਗੇ ਬਸ ਕਰਮੀਆਂ ਮੋੜਨ ਕਲੋਂਦਾ ਕੋੜਾ ਸਾਰੀ ਜ਼ਿੰਦਗੀ ਤੁਮ ਦੁੱਖ ਨਹੀਂ ਮੁਕਣੇ ਬਰਕਰਾਰ ਰਹਿ ਗਿਆ ਏ ਥੋੜਾ